ਆਹ ਗਾਲੜ ਪੁੱਛਦਾ ਵੀ ਗੱਲਾਂ ਦਾ ਗਾਲੜ ਕਿਉਂ ਨਹੀਂ ਆਇਆ। ਆ ਜਾਂਦਾ, ਆ ਜਾਂਦਾ ਭਰਾਵਾ, ਆ ਜਾਂਦਾ। ਆ ਨਹਾਉਣ ਗਿਆ, ਪਰੇਸ਼ਾਨ ਨਾ ਹੋ, ਗੱਲਾਂ ਦਾ ਗਾਲੜ ਨਹਾਉਣ ਗਿਆ।
ਬੰਦੇ ਕਹਿੰਦੇ ਪੂਰਾ ਐਕਟਰ ਆ ਇਹ।
ਹੂੰ।
ਹਾਂ, ਬਈ ਇਹ ਨਹੀਂ ਪਤਾ ਵੀ ਇਹ ਬੇਵਾ ਵਿਚਾਰਾ।
ਨਾ, ਇਹ ਨਹੀਂ।
ਬੇਵਾ?
ਹਾਂ, ਘਰ ਦੀ ਜਨਾਨੀ ਮਰੀ ਗਈ।
ਤੇ ਬੇ- ਬੇਵਾ ਜਨਾਨੀਆਂ ਹੁੰਦੀਆਂ ਵਾ।
ਉਹ ਤਾਂ ਮਰ ਗਈ।
ਤੇ ਉਹ
ਇਹ ਤਾਂ ਇਹ ਹੋਇਆ ਨਾ।
ਹੁਣ ਮੈਨੂੰ ਛੱਡ ਗਈ।
ਹਾਂ, ਉਹ ਹਾਂ।
ਉਹ ਤਾਂ ਬੇਵਾ ਹੋਇਆ, ਇਹ ਵੀ
ਜੇ ਅੱਲਾ ਨਾ ਕਰੇ ਇਹਨੂੰ ਕੁਛ ਹੁੰਦਾ, ਫਿਰ ਉਹ ਬੇਵਾ ਹੋਣੀ ਸੀ। ਉਹ ਫੌਤ ਹੋ ਗਈ, ਹੁਣ ਇਹ ਬੇਵਾ।
ਅੱਛਾ।
ਦੇ ਦੀਆਂ ਵੀ ਸਹੀਆਂ, ਤਾਏ ਦੀਆਂ ਵੀ ਸਹੀਆਂ, ਪਿਓ ਦੀਆਂ ਤਾਂ ਸਹੀਆਂ ਹੀ ਸਹੀਆਂ।
ਹੂੰ।
ਤੇ ਸਵੀਕਾਰ ਹੀ ਨਹੀਂ ਉਹਨਾਂ ਨੇ ਕਰਿਆ, ਕਦੇ ਵੀ ਨਹੀਂ ਸਵੀਕਾਰ ਕਰਿਆ ਹੈਗਾ ਵੀ ਮੁੰਡਾ। ਜੇ ਉਹਨਾਂ ਨੇ ਇਹ ਵੀ ਕਹਿਣਾ, ਜੇ ਕੋਈ ਮੇਰੇ ਨਾਲ ਆ ਗਏ, ਆ ਚਾਹ ਪਾਣੀ ਦੇ ਦਿਓ, ਕੰਜਰ ਆਏ ਨੇ। ਮੇਰੇ ਯਾਰਾਂ ਦੋਸਤਾਂ ਨੂੰ ਵੀ ਇਹ ਕਹਿਣਾ ਉਹਨਾਂ ਨੇ, ਮੈਂ ਚਾਹ ਪਾਣੀ ਵੀ ਦੇਣਾ ਜ਼ਰੂਰ ਆ, ਲੱਸੀ ਲੁੱਸੀ ਪਿਲਾਓ, ਆ ਕੰਜਰ ਆਏ ਨੇ। ਕਦੇ ਨਹੀਂ ਇਹ ਕਹਿਣਾ ਵੀ ਇਹਦੇ ਦੋਸਤ ਆਏ, ਇਹਨੂੰ ਇਹ ਵੀ ਜਾਇਜ਼ ਆ, ਇਹ ਇਹੋ ਜਿਹੇ ਉਹ ਹੋਣੇ।
ਰੇਟ ਇਹਨਾਂ ਨੇ ਘਟਾਇਆ ਹੁਣ, ਇਹ ਘੱਟ ਉਦੋਂ ਤੱਕ ਰਹਿਣਾ ਜਦੋਂ ਤੱਕ ਕਣਕ ਸਾਡੇ ਕੋਲ।
ਹਾਂ, ਜ਼ਿਮੀਂਦਾਰਾਂ ਕੋਲ।
ਜਦੋਂ ਹਾਜੀ ਟ੍ਰੇਡ, ਮੱਕਾ ਟ੍ਰੇਡ ਤੇ ਬਿਸਮਿੱਲਾ ਟ੍ਰੇਡ ਤੇ ਅੱਲਾ ਵਾਲੇ ਟ੍ਰੇਡ ਤੇ ਮਦੀਨਾ ਟ੍ਰੇਡ ਦੇ ਬੋਰਿਆਂ 'ਚ ਪੈ ਜਾਣੀ ਨਾ ਜੀ, ਉਦੋਂ ਪਚਵੰਜਾ ਸੌ ਦੀ ਹੋ ਜਾਣੀ।
ਹਾਂਜੀ।
ਜਾਂ ਜਦੋਂ ਇਹ ਗਵਰਨਮੈਂਟ ਦੇ ਗੱਲਿਆਂ 'ਚ ਚਲੇ ਜਾਣੀ, ਉਦੋਂ ਸਾਨੂੰ ਰਿਟਰਨ ਉਹੀ ਕਣਕ ਚੌਂਤੀ ਸੌ ਨੂੰ ਸਾਡੇ ਕੋਲ ਲੈ ਕੇ ਸਾਨੂੰ ਉਹਦਾ ਆਟਾ ਛੇ ਹਜ਼ਾਰ ਲੱਭਣਾ ਜਾਂ ਕਣਕ ਜਿਹੜੀ ਆ ਪੰਜ ਹਜ਼ਾਰ ਪਚਵੰਜਾ ਸੌ ਲੱਭਣੀ।
ਹੂੰ।
ਸੇਮ ਸਾਡੇ ਵੀ ਸਾਡੇ ਵੀ ਸੇਮ ਹੀ ਹੈ।
ਇਹਨੂੰ ਆਂਹਦੇ ਨੇ ਪਿਆਰ।
ਹੁਣ ਇਹ ਮੁਹੱਬਤ ਦਾ ਮੁੱਲ ਕਿਵੇਂ ਮੋੜੇਗਾ?
ਸਹੀ ਗੱਲ ਹੈ, ਇਹ ਨਹੀਂ ਮੋੜਨਾ, ਇਹ ਨਹੀਂ ਮੋੜਨਾ, ਇਹ ਜਵਾਬ ਆ।
ਜਵਾਬ।
ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਨਵਾਂ ਦਿਨ ਤੇ ਨਵਾਂ ਸ਼ੂਟ ਸ਼ੁਰੂ ਹੋ ਗਿਆ। ਅੱਜ ਫਿਰ ਚੌਥਾ ਪੰਜਵਾਂ ਦਿਨ ਹੈ ਸਾਡਾ ਸ਼ੂਟ ਨੂੰ ਚੱਲਦੇ ਨੂੰ, ਤੇ ਅਸੀਂ ਹਲੀਆਂ ਡੇਰਿਆਂ ਤੇ ਫਿਰਦੇ ਆ ਡੰਗਰਾਂ 'ਚ। ਵੇਖ ਲਓ ਸੋਲਾਂ ਤੇਰੀ। ਤੇ ਇੱਧਰ ਕੀ ਕਰਨ ਦੇ ਤੁਹਾਨੂੰ ਵਿਖਾਵਾਂ। ਇੱਧਰ ਚੱਲਣ ਦੇ ਢੋਕੇ ਵਾਲੀ ਢਾਰਨੀ 'ਚ ਮੇਕਅੱਪਾਂ ਕੁੱਪਾਂ। ਹੋਰ ਐਮਐਲਏ ਸਾਹਿਬ?
ਨਮਸਕਾਰ, ਨਮਸਕਾਰ। ਗੱਡੀ 'ਚ ਤਾਂ ਨਹੀਂ ਬਿਠਾਉਂਦੇ?
ਤੁਹਾਨੂੰ ਸਿਕਿਉਰਿਟੀ ਲਾਈਏ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਇਹਨੂੰ ਸਿਕਿਉਰਿਟੀ ਚਾਹੀਦੀ ਹੈ ਨਾ ਐਮਐਲਏ ਨੂੰ।
ਹਾਂ, ਸਿਕਿਉਰਿਟੀ।
ਆ ਮੱਚੀ ਜਾਂਦਾ ਸਾਡਾ ਬੰਦਾ ਹੋ ਕੇ ਮੱਚੀ ਜਾਂਦਾ।
ਤੇ ਹੋਰ ਭਾਈ, ਕੀ ਹਾਲ ਚਾਲ? ਹਾਂ, ਠੀਕ ਹੋ? ਇੱਧਰ ਟੋਕੇ ਨਾਲ ਕੀ ਦੰਦ ਰਗੜਨ ਡਿਆ?
ਠੀਕ ਹੋ?
ਮੈਂ ਕਿਹਾ ਭਾਈ, ਕੈਮਰੇ ਨੂੰ ਰੇਤੀ ਮਾਰਨ ਡਿਆ।
ਹਾਂ ਹਾਂ, ਥੋੜੇ ਅੱਗੇ ਕਰ ਦੋ। ਥੋੜਾ ਨਾ ਉਰੇ ਨੂੰ, ਇੱਧਰ ਨੂੰ ਕਰ ਲਓ, ਅੱਗੇ ਕਰਕੇ ਨਾ ਨੇੜੇ ਕਰ।
ਹਾਂ, ਰੇੜਾ ਜਿਹੜੇ ਦਾ ਇਹ ਸੈੱਟ ਆ ਸਾਡਾ।
ਬਸ ਏਦਾਂ ਏਦਾਂ ਹੀ ਆਉਣ, ਏਦਾਂ ਹੀ ਸਿੱਧੇ ਆਉਣ ਦਾ।
ਇਹ ਹੈ ਜੀ ਸਾਡਾ ਸੈੱਟ।
ਉਹ ਹਾਲਾਤ ਤੂੰ
ਐਸਾ ਕਰ ਚੱਕਾਂਗੇ ਪ੍ਰਾਹੁਣਿਆਂ ਸਰੋਏ ਸਰੋਏ ਨੇ ਸੇਵਾ ਦਾ ਚਿੱਬ ਕੱਢਤੇ। ਦੇਖੋ ਇਹਨਾਂ ਦਾ ਖਾਧਾ ਗਾ।
ਗਾਲੜ ਅੰਜਮ ਦਾ ਪੁੱਛਣ ਡਿਆ ਵੀ ਆਇਆ ਗੱਲਾਂ ਦਾ ਗਾਲੜ ਨਹੀਂ ਆਇਆ। ਆਹ ਗਾਲੜ ਪੁੱਛਦਾ ਵੀ ਗੱਲਾਂ ਦਾ ਗਾਲੜ ਕਿਉਂ ਨਹੀਂ ਆਇਆ।
ਆ ਜਾਂਦਾ, ਆ ਜਾਂਦਾ ਭਰਾਵਾ, ਆ ਜਾਂਦਾ। ਆ ਨਹਾਉਣ ਗਿਆ, ਪਰੇਸ਼ਾਨ ਨਾ ਹੋ, ਗੱਲਾਂ ਨਾਲ ਗੱਲ, ਨਹਾਉਣ ਗਿਆ। ਕਿਉਂ ਚਾਚਾ ਜੀ, ਇਸ ਤਰ੍ਹਾਂ ਹੀ ਹੈ? ਆਓ ਜੀ, ਆਓ ਜੀ ਆਸੂ ਸਾਹਿਬ। ਇਹ ਖਾਲੀ ਕਿਉਂ ਨਹੀਂ ਆਏ ਤੁਸੀਂ?
ਸਰ, ਵੀਡੀਓ ਦੇਖੀ ਸੀ।
ਡੱਬਾ ਖਾਲੀ ਹੈ। ਡੱਬਾ ਖਾਲੀ ਹੈ ਤੇਰੇ ਫਿਲਮ।
ਨਹੀਂ ਸਰ, ਵੀਡੀਓ ਦੇਖੀ ਸੀ ਉੱਥੇ ਜਿੰਨੇ ਖਾਲੀ ਹੋਣਾ।
ਕਾਰੀ ਸਾਹਿਬ, ਕਾਰੀ ਸਾਹਿਬ ਵੀ ਮਠਿਆਈ ਲੈ ਕੇ ਆਏ ਤੇ ਢਿੱਲੋਂ ਸਾਹਿਬ ਵੀ ਲੈ ਕੇ ਆਏ।
ਇਹ ਕਿਉਂ ਲੈ ਕੇ ਆਏ ਤੁਸੀਂ, ਇਹ ਦੱਸ।
ਪਤਾ ਨਾ ਜੀ।
ਇਹ Punjabi Lehar ਦੀ ਮਿਹਰਬਾਨੀ।
ਨਹੀਂ ਨਹੀਂ ਕਰਦੇ ਆ, ਲਿਆਏ ਆ।
ਜਾ ਜਾ, ਤੇਰਾ ਸੀਨ ਆ ਗਿਆ। ਸੀਨ ਕਰਦਾ ਸੀ, ਮਠਿਆਈ ਖਾਣੇ। ਪੁਲਿਸ ਤਿਆਰ ਹੋ ਗਈ ਆ।
ਜਦੋਂ ਆਉਂਦੀ ਹੈ ਨਾ ਜੀ ਕਿਸੇ ਦੇ ਘਰ, ਉਹ ਪਹਿਲੇ ਕਹਿੰਦੇ ਖਾਣ ਪੀਣ ਦਾ ਬੰਦ ਕਰੋ।
ਹੈਲੋ ਨਾਥ ਸਾਹਿਬ, ਮਠਿਆਈ ਪਈ ਆ, ਮਠਿਆਈ ਜੇਬ 'ਚ ਪਾ ਲਓ, ਬਾਅਦ ਚ ਕਿਹਾ ਭੁੱਖ ਲੱਗੀ ਹੈ।
ਸਹੀ ਹੈ ਨਾ, ਚੱਕਰ ਨਹੀਂ ਇੱਥੋਂ।
ਹਾਂ। ਨਹੀਂ, ਆਪਾਂ ਉਧਰ ਜਾਣਾ, ਉੱਥੇ ਮਠਿਆਈ ਨਹੀਂ ਲੱਭਣੀ। ਮਠਿਆਈ ਲਾ ਖਾ ਲਓ ਓਏ। ਪੁਲਿਸ ਵਾਲੇ ਆਂਦੇ ਅੱਗੇ ਆਂਦੇ ਬਹੁਤਾ ਖਾਂਦੇ ਹੁੰਦੇ।
ਨਹੀਂ ਤੇ ਨਾਲ ਲੈ ਜਾਓ।
ਚੱਕ ਚੱਕ ਚੱਕ। ਸਸਤੇ ਆ?
ਹਾਂਜੀ, ਛਿੱਲੜ ਬਹੁਤ ਸਸਤੇ ਆ ਜੀ।
ਕਿੰਨੇ ਵਾਲੇ ਆ?
ਵੀਹ ਵੀਹ ਰੁਪਏ ਦਾ ਕਾਂਸਟੇਬਲ ਆ ਜੀ। ਉਹ ਮਠਿਆਈ ਜਾ ਕੇ ਖਾਈ ਜਾਂਦੇ ਉਧਰੋਂ ਛੁੱਟੀ ਹੋਈ। ਅਸਲ ਪੁਲਿਸ ਵਾਲੇ ਬਣੇ ਆ।
ਹਮ, ਅਸਲ ਅਸਲ ਲੇਟ ਤਾਇਆ ਜੀ ਅੰਜਮ ਦੇ ਤੇ ਸ- ਪੂਰਾ ਖੜਕਵਾਂ ਸੁਭਾਅ ਆ ਤਾਇਆ ਜੀ ਹੋਣਾਂ ਦਾ ਵੀ। ਹਾਂ, ਪੂਰਾ ਜਿਵੇਂ ਤੇਰੇ ਬਾਬੇ ਦਾ ਬਾਬਾ ਕਹਿੰਦਾ।
ਹਾਂ, ਬਾਬਾ ਤਾਂ ਮੇਰਾ ਬੜਾ ਖਰਾਬ ਹੁੰਦਾ ਸੀ ਉਹ ਉਹਨੇ ਕਦੇ-
ਅੱਗੇ ਕਿਵੇਂ ਕਹਿੰਦੇ ਤਾਇਆ ਜੀ, ਬਾਬਾ ਜੀ?
ਮੇਰੇ ਸਾਰੇ ਹੀ, ਮੈਂ ਮੈਂ ਤਾਂ ਗੁਲਾਮ ਕੌਮ ਸੀਗਾ, ਗੁਲਾਮ। ਦਾਦੇ ਦੀਆਂ ਵੀ ਸਹੀਆਂ, ਤਾਏ ਦੀਆਂ ਵੀ ਸਹੀਆਂ, ਪਿਓ ਦੀਆਂ ਤਾਂ ਸਹੀਆਂ ਹੀ ਸਹੀਆਂ।
ਹੂੰ
ਤੇ ਸਵੀਕਾਰ ਹੀ ਨਹੀਂ ਉਹਨਾਂ ਨੇ ਕਰਿਆ, ਕਦੇ ਵੀ ਨਹੀਂ ਸਵੀਕਾਰ ਕਰਿਆ ਹੈਗਾ ਵੀ ਮੁੰਡਾ। ਜੇ ਉਹਨਾਂ ਨੇ ਇਹ ਵੀ ਕਹਿਣਾ ਜੇ ਕੋਈ ਮੇਰੇ ਨਾਲ ਆ ਗਏ ਆ, ਚਾਹ ਪਾਣੀ ਦੇ ਦਿਓ, ਕੰਜਰ ਆਏ ਨੇ। ਮੇਰੇ ਯਾਰਾਂ ਦੋਸਤਾਂ ਨੂੰ ਵੀ ਇਹ ਕਹਿਣਾ ਉਹਨਾਂ ਨੇ, ਨਹੀਂ ਚਾਹ ਪਾਣੀ ਵੀ ਦੇਣਾ ਜ਼ਰੂਰ ਆ, ਲੱਸੀ ਲੁੱਸੀ ਪਿਲਾਓ, ਆ ਕੰਜਰ ਆਏ ਨੇ। ਕਦੇ ਨਹੀਂ ਇਹ ਕਹਿਣਾ ਦੀ ਵੀ ਇਹਦੇ ਦੋਸਤ ਆਏ ਨੇ। ਇਹਨੂੰ ਆ ਵੀ ਜਿਹੋ ਜਿਹਾ ਇਹ ਇਹੋ ਜਿਹੇ ਉਹ ਹੋਣੇ। ਉਹ ਕਹਿੰਦੇ ਹੁੰਦੇ ਸੀ ਸਾਡੇ ਘਰੇ ਮਰਾਸੀ ਕਹਿੰਦੇ ਵੀ ਮਰਾਸੀ, ਸਾਲਾ ਮਰਾਸੀ।
ਹੂੰ
ਇੱਕ ਉਹ ਵੀ ਕਹਿੰਦੇ ਕਹਿੰਦੇ ਬਸ ਕਹਿੰਦੇ ਆਹ ਚੰਗੀ ਭਲੀ ਖੇਤੀ ਕਰਦੇ ਨੇ, ਪੜ੍ਹਦੇ ਨੇ, ਆਹ ਮੁੰਡੇ ਨੇ ਜ਼ਮੀਨ ਨੱਕ ਕਟਾ ਰੱਖੀ ਹੈ, ਕਦੇ ਇੱਧਰ ਜਾਂਦਾ, ਕਦੇ ਇੱਧਰ ਜਾਂਦਾ।
ਇਹ ਸੱਚੀ, ਜਮਾ ਸੱਚੀ ਗੱਲ ਆ, ਪੁਰਾਣੇ ਬੰਦੇ ਇਦਾਂ ਹੀ ਹੁੰਦੇ ਸੀ। ਇਹ ਤਾਂ ਹੁਣ ਇਹ ਕੰਮ ਹੀ ਇਹ
ਕੰਮ ਹੁਣ ਤਾਂ ਜੀ ਲੋਕ ਆਪ ਕਹਿੰਦੇ ਨੇ ਵੀ ਸਾਡੇ ਜਵਾਕਾਂ ਨੂੰ ਲਾਓ, ਵੀ ਇਸ ਨੂੰ ਇਸ ਲਾਈਨ 'ਚ ਪਾਈਏ।
ਹਾਂ,
ਸਕੂਲ ਦੇ ਵਿੱਚ ਫੰਕਸ਼ਨਾਂ ਦੇ ਵਿੱਚ ਵੀ ਕਹਿੰਦੇ ਨੇ ਵੀ ਬੱਚੇ ਨੂੰ ਫੈਂਸੀ ਡਰੈਸ 'ਚ ਕਰੋ, ਬੱਚੇ ਨੂੰ ਡਰਾਮੇ 'ਚ ਲਾਓ, ਬੱਚੇ ਨੂੰ ਗਾਇਕੀ 'ਚ ਲਾਓ।
ਪਰ ਇੱਕ ਗੱਲ ਆ ਬਾਈ ਗੁਰਜੀਤ, ਇਹ ਨਾ ਹੁਣ ਤੁਸੀਂ ਉੱਥੇ ਥੀਏਟਰ ਕਰਦੇ ਆ ਇੰਡੀਆ ਦੇ ਵਿੱਚ, ਤੁਹਾਡੇ ਥੀਏਟਰ ਅਸੀਂ ਬੜੇ ਦੇਖੇ ਆ, ਆਹ ਟੀ ਵੀ। ਤੁਹਾਡੇ ਉਹ ਗ- ਤੁਸੀਂ ਗੱਲ ਸਮਝਾਉਂਦੇ ਆ, ਇਹ ਵੀ ਇੱਕ ਪੜ੍ਹਾਈ ਆ।
ਹਾਂ। ਪੜ੍ਹਾਈ
ਜਿਹੜੀ ਗੱਲ ਬੰਦਿਆਂ ਦੀ ਸਮਝ ਨਹੀਂ ਆਉਂਦੀ, ਤੁਸੀਂ ਇਹ ਏਦਾਂ ਸਮਝਾ ਦਿੰਦੇ।
ਹਾਂ, ਕਿਉਂਕਿ ਲੋਕ ਨਾ ਹੁਣ ਜਿਵੇਂ ਜਿਵੇਂ ਅਸੀਂ ਅਹ, ਗੱਲ ਕਹਿਣੀ ਵੀ ਹੈ, ਸਰਕਾਰੀ ਦਰਬਾਰਾਂ ਦੀ ਗੱਲ ਕਹਿਣੀ ਹੈ, ਕੁਨੀਨ ਦੀ ਗੋਲੀ ਗੁੜ ਚ ਲਪੇਟ ਕੇ ਦੇਣੀ ਹੈ।
ਹਾਂ।
ਗੁੜ ਚ ਲਪੇਟ ਕੇ ਦੇਣੀ ਹੈ ਉਹਨਾਂ ਦੇ, ਔਰ ਗਿੱਟੇ ਵੀ ਵੱਜਦੀ, ਗੋਡੇ ਵੀ ਵੱਜਦੀ ਉਹਨਾਂ ਦੇ, ਸਾਰੇ ਕੁਝ ਹੁੰਦੇ, ਪਰ ਉਹ ਫੀਲ ਨਹੀਂ ਕਰਦੇ ਹੈਗੇ।
ਫੀਲ ਨਹੀਂ ਕਰਦੇ।
ਹੈ ਨਾ, ਜਿਹੜਾ ਜਿਹੜਾ ਬੰਦਾ ਉਹ ਗੂਗਲ ਤੇ ਨਹੀਂ ਲੱਭਦਾ, ਕਿਉਂਕਿ ਬਜ਼ੁਰਗਾਂ ਦੇ ਤਜਰਬੇ, ਬਜ਼ੁਰਗਾਂ ਦੀਆਂ ਜਿਹੜੀਆਂ ਉਹ ਆਪ- ਆਪਦੇ ਤੇ ਬੀਤੀਆਂ ਹੋਈਆਂ ਨੇ।
ਹਾਂ,
ਮੈਂ ਤੁਹਾਨੂੰ ਦੱਸਦਾ ਵੀ ਮੈਂ ਸੰਤਾਲੀ ਬਿਲਕੁਲ ਨਹੀਂ ਦੇਖਿਆ, ਮੈਂ ਨਿਆਣਾ, ਮੈਂ ਤਾਂ ਮੇਰੇ ਫਾਦਰ ਸਾਹਿਬ ਵੀ, ਮੈਂ ਸਾਰਾ ਦਾਦੇ ਤੇ ਨਾਨੇ ਤੋਂ ਸੁਣਿਆ। ਮੈਨੂੰ ਐ ਲੱਗਦਾ ਵੀ ਮੈਂ ਆਪਦੇ ਅੱਖੀਂ ਦੇਖਿਆ।
ਅੱਖੀਂ ਦੇਖਿਆ।
ਕਿਉਂਕਿ ਆਪਣੇ ਕੋਲ ਹੁਣ ਤਾਂ ਮੋਬਾਈਲਾਂ ਤੇ ਬੈਠੇ ਨੇ, ਬਜ਼ੁਰਗਾਂ ਕੋਲੇ ਬੈਠ ਕੇ ਤਾਂ ਦੇਖਣ ਤਾਂ ਖਜ਼ਾਨਾ ਹੈ। ਬਜ਼ੁਰਗਾਂ ਕੋਲੇ ਬੱਚੇ ਜਿਹੜੇ ਬਹਿੰਦੇ ਨੇ ਨਾ, ਉਹ ਕੁਛ ਨਾ ਕੁਛ ਬਣਦੇ ਆ। ਅੱਜ ਕੱਲ੍ਹ ਤਾਂ ਵੀ ਬਾਪੂ ਆ ਗਿਆ, ਪਰੇ ਜਾਓ ਇੱਧਰ ਉੱਧਰ, ਮੋਬਾਈਲਾਂ ਤੇ ਲੱਗੇ ਨੇ, ਉੱਧਰੋਂ ਮੋਬਾਈਲਾਂ ਤੇ ਲੱਗੇ ਨੇ।
ਭਾ ਨਾਸਰ ਨੂੰ ਮਿਲਦੀ ਆ ਸੱਚ ਸਾਹਿਬ।
ਆ ਮੇਰਾ ਭਰਾ ਆਇਆ, ਮੇਰਾ ਭਰਾ ਆਇਆ। ਕਿਵੇਂ?
ਤੈਨੂੰ ਤਾਂ ਪੌੜੀ ਲਾ ਕੇ ਮਿਲਣਾ ਪੈਣਾ।
ਹੋਰ ਕਿਵੇਂ ਕਿਵੇਂ? ਵਧੀਆ ਵਧੀਆ। ਜ਼ੇਬੀ ਆ ਗਿਆ ਕੋਲ ਆਪਣੇ। ਮਿਹਰਬਾਨੀ, ਸ਼ੁਕਰੀਆ। ਪਰਸੋਂ ਦਾ ਸੱਦਿਆ, ਅੱਜ ਆਪਣਿਆ ਤਿੰਨਾਂ ਦਿਨਾਂ ਬਾਅਦ।
ਐਸਐਚਓ ਆਰਫ ਹੁਸੈਨ। ਅੱਜ ਤੋਂ ਬਾਅਦ ਭਾ ਨਾਸਰ ਦਾ ਨਾਮ ਆਰਫ ਹੁਸੈਨ ਹੈ।
ਐਵੇਂ ਨਹੀਂ ਲੈ।
ਆਰਫ ਹੁਸੈਨ ਢਿੱਲੋਂ ਪੂਰਾ ਨਾਂ ਲੈਣਾ ਇਹਨੇ ਤੇ ਅੰਦਰ ਕਰ ਦੂਗਾ।
ਇਹ ਨਾਥ ਸਾਹਿਬ ਨੇ ਆਪਣੇ।
ਚਲ ਅਫਜ਼ਲ ਮਿਲ ਜਾ ਕੇ।
ਦੋਸਤਾਂ।
ਅਫਜ਼ਲ ਸਾਹਿਬ, ਅਫਜ਼ਲ ਸਾਹਿਬ ਨੂੰ, ਅਫਜ਼ਲ ਸਾਹਿਬ ਨੂੰ ਮਿਲਾਓ।
ਇਹ ਕਨਸਟੇਬਲ ਅਫਜ਼ਲ ਸਾਹਿਬ ਨੇ।
ਇਹ ਸਾਡਾ ਘਰਾਚੋਂ ਵਾਲਾ ਪ੍ਰਾਹੁਣਾ।
ਇਹ ਕਨਸਟੇਬਲ ਅਸ਼ਰਫ ਸਾਹਿਬ, ਅਫਜ਼ਲ ਸਾਹਿਬ।
ਅਫਜ਼ਲ ਸਾਹਿਬ।
ਮਿਲ ਲਿਆ।
ਕੱਚੀ ਮੱਛੀ ਖਾਂਦੇ ਸੀ।
ਹੰਜਰਾ ਵੀ ਪਹੁੰਚ ਗਏ ਆਪਣੇ ਕੋਲ, ਤੁਹਾਨੂੰ ਵਿਖਾਇਆ ਸੀ ਅੱਗੇ। ਇਹ ਚਾਚੀ ਹੁਣੀ ਆ ਨੇ ਜਿਨ੍ਹਾਂ ਨੇ ਵਿਆਹ ਕਰਾਉਣਾ ਇੰਡੀਆ 'ਚ।
ਗੁਰਚੇਤ ਵਿਚੋਲਾ ਗੁਰਚੇਤ।
ਪਿਛਲੇ ਟੂਰ ਤੇ ਵਾਅਦਾ ਹੋਇਆ ਸੀ।
ਕਰਾਉਣਾ ਤਾਂ ਸਾਊਥ ਇੰਡੀਆ ਪਰਾਂ ਉਧਰ ਕੇਰਲਾ ਵਾਲੇ ਪਾਸੇ ਕਰਵਾ ਦਿੰਦੇ ਆ।
ਹਾਂ, ਕੇਰਲਾ ਕੋਰਲਾ।
ਵੀ ਮੁੜ ਕੇ ਆਵੇ ਹੀ ਨਾ।
ਯਾਰ ਆਵੀ ਨਾ ਕੋਈ ਆਵੀ ਨਾ।
ਨਾ ਕੋਈ ਆਵੇ ਨਾ ਕੋਈ ਜਾਵੇ।
ਆਖਰੀ ਸੀਨ ਆ ਜੀ, ਬਸ ਹੁਣ ਰਿਕਾਰਡ ਹੋਣ ਲੱਗਿਆ।
ਰਿਕਾਰਡ।
ਹਾਂਜੀ।
ਅੱਜ ਛੇਵਾਂ, ਪੰਜਵਾਂ, ਛੇਵਾਂ ਦਿਨ ਆ ਸਾਨੂੰ।
ਭਾ ਕੀ ਹੀਰੋ ਆ ਤੇ ਤੀਹ ਸੈਕਿੰਡਾਂ 'ਚ ਮਰ ਜਾਂਦਾ।
ਹਾਂਜੀ।
ਕਿਰਦਾਰ ਤਾਂ ਯਾਰ ਕੋਈ ਵਾਹ ਕੋਈ ਘੰਟੇ ਕੁ ਦਾ ਲੰਮੇ।
ਇੱਥੇ ਕਈ ਐਸੇ ਬੰਦੇ ਆ ਜਿਹੜੇ ਫਿਲਮ 'ਚ ਬੜੇ ਸ਼ੌਕ ਨਾਲ ਆਏ ਤੇ ਪੂਰੀ ਫਿਲਮ 'ਚ ਬੋਲੇ ਹੀ ਨਹੀਂ। ਐਸੇ ਬੰਦੇ ਉਹਨਾਂ ਨੂੰ ਉਹ ਪੁੱਛਦੇ ਵੀ ਰਹੇ ਅਸੀਂ ਕੁਝ ਕਹਿਣਾ, ਉਹ ਕਹਿੰਦੇ ਨਹੀਂ, ਤੁਸੀਂ ਖਲੋਣਾ ਚੁੱਪ ਕਰਕੇ।
ਨਹੀਂ ਨਹੀਂ, ਇਹ ਹੀਰੋ ਆ ਭਾਈ ਸਾਡਾ।
ਮੈਂ ਹੀਰੋ ਹਾਂ।
ਇਹਦੇ 'ਚ ਇਹਦਾ ਪੋਜ਼ਿਟਿਵ ਕਿਰਦਾਰ ਹੈ ਪੂਰਾ ਸਰੋਇਆ ਸਾਹਿਬ ਦਾ।
ਹਾਂ, ਪਾਕਿਸਤਾਨ ਦਾ ਇੱਕ ਮੁਸਬਤ ਚਿਹਰਾ ਦਿਖਾਇਆ ਹਾਂ, ਰੀਤ ਰਿਵਾਜ, ਰਹਿਤਲ ਬੈਤਲ, ਪੁਰਾਣੀ ਗੱਲ ਵਿਖਾਈ ਕਿ ਬੰਦੇ ਗੱਲ ਕਿਵੇਂ ਪਕਾਉਂਦੇ ਸੀ, ਪ੍ਰਾਹੁਣਚਾਰੀ ਕਿਵੇਂ ਕਰਦੇ ਸੀ, ਹਾਂ, ਜਾਨ ਤੇ ਖੇਡ ਜਾਂਦੇ ਸੀ, ਸਾਰੀ ਗੱਲ ਦਿਖਾਈ ਹੋਈ ਫਿਲਮ ਦੇ ਵਿੱਚ।
ਸਰੋਇਆ ਸਾਹਿਬ ਨੇ। ਕਿਵੇਂ ਕਰਦੇ।
ਆਹ।
ਪੱਗ ਪੰਜਾਬ ਦੀ ਦਿਖਾਈ ਹੋਈ ਵੀ ਪੱਗ ਦੀ ਕੀ ਕੀ ਲੱਜ ਸੀ।
ਹੂੰ।
ਹਾਂ।
ਵਧੀਆ।
ਹਾਂਜੀ।
ਹਾਂ, ایداں فیر
ਇੱਕ ਇੱਕ ਸਾਡੇ ਡਰਾਮੇ 'ਚ ਆਇਆ ਵੀ ਸੀ ਫਿਲਮ 'ਚ।
ਹਾਂ।
ਸਟੋਰੀ 'ਚ।
ਬੰਦੇ ਕਹਿੰਦੇ ਪੂਰਾ ਐਕਟਰ ਆ ਇਹ। ਹਾਂ, ਮੈਂ ਇਹ ਨਹੀਂ ਪਤਾ ਵੀ ਇਹ ਬੇਵਾ ਵਿਚਾਰਾ।
ਨਾ, ਇਹ ਨਹੀਂ।
ਬੇਵਾ?
ਹਾਂ, ਘਰ ਦੀ ਜਨਾਨੀ ਮਰੀ ਹੈ।
ਤੇ ਤੇ ਬੇ- ਬੇਵਾ ਜਨਾਨੀਆਂ ਹੁੰਦੀਆਂ ਵਾ?
ਉਹ ਤਾਂ ਮਰ ਗਈ।
ਤੇ ਉਹ
ਇਹ ਤਾਂ ਇਹ ਹੈ ਨਾ।
ਹੁਣ ਮੈਨੂੰ ਛੱਡ ਗਈ।
ਹਾਂ, ਉਹ ਹੈ।
ਉਹ ਤਾਂ ਬੇਵਾ ਹੋਇਆ ਇਹ ਵੀ।
ਜੇ ਅੱਲਾ ਨਾ ਕਰੇ ਇਹਨੂੰ ਕੁਛ ਹੁੰਦਾ, ਫਿਰ ਉਹ ਬੇਵਾ ਹੋਣੀ ਸੀ। ਉਹ ਫੌਤ ਹੋ ਗਈ, ਹੁਣ ਇਹ ਬੇਵਾ।
ਅੱਛਾ, ਆ ਗਿਆ ਮੇਰਾ, ਆਵਾਜ਼ ਪੈ ਗਈ, ਆਵਾਜ਼ ਪੈ ਗਈ, ਮੇਰਾ ਸੀਨ ਆ ਗਿਆ, ਮੈਂ ਚੱਲਾ ਜੇ। ਮੇਰਾ ਸੀਨ ਆ ਗਿਆ, ਸੀਨ ਆ ਗਿਆ, ਸੀਨ ਆ ਗਿਆ, ਐਸਐਚਓ ਦਾ ਸੀਨ ਆ ਗਿਆ, ਸੀਨ ਆ ਗਿਆ, ਸੀਨ ਆ ਗਿਆ। ਉਹ ਇਧਰ ਆ ਮੁੰਡਿਆ, ਕੀ ਕਰਦੇ ਤੁਸੀਂ?
ਰਾਣਾ ਸਾਹਿਬ, ਆ ਜਾਓ ਤੁਸੀਂ ਵੀ।
ਰਾਣਾ ਸਾਹਿਬ, ਆ ਜਾਓ।
ਕੁਰਸੀਆਂ ਤੇ ਬਹਿ ਤਾਂ ਜਾਓ।
ਅੱਜ ਫੇਰ ਤੇ ਕੁਰਸੀਆਂ ਰੱਖੀਆਂ ਸਿਰਾਂ ਤੇ, ਬੰਦੇ ਭੱਜ ਪਏ ਆ ਸਾਰੇ। ਇਧਰ ਦੇਖੋ ਪੁਲਿਸ ਵੀ, ਇੱਧਰ ਸਾਡਾ ਐਸਡੀਓ ਵੀ ਭੱਜ ਪਿਆ। ਮੀਂਹ ਆ ਗਿਆ, ਮੀਂਹ ਆ ਗਿਆ ਫੇਰ ਅੱਜ। ਉਦਾਂ ਕਣਕਾਂ 'ਚ ਵਿਸਾਖੀ ਆ ਤੇ ਕਣਕਾਂ ਪੱਕੀਆਂ ਤੇ ਅ, ਮੀਂਹ ਵੀ ਦੇ, ਮੀਂਹ ਤੇ ਮੀਂਹ। ਸਾਰੇ ਬੰਦੇ ਫੇਰ ਵੜ ਗਏ ਅੰਦਰਾਂ 'ਚ। ਮੀਂਹ ਵਾਹਵਾ ਤੇਜ਼ ਆ ਗਿਆ ਇੱਕੋ ਵਾਰੀ ਨਾ। ਵੇਖੋ ਅੰਦਰ ਸਬਾਤਿਆਂ 'ਚ ਫੇਰ ਵੜ ਗਏ ਬੰਦੇ ਆਪਣੇ ਨਾ। ਰਾਣਾ ਸਾਹਿਬ, ਰਾਣਾ ਸਾਹਿਬ ਛਾ ਗਏ, ਰਾਣਾ ਸਾਹਿਬ ਛਾ ਗਏ,
ਪੰਜ ਲੱਖ ਵਾਲਾ ਗਈ ਹੈ।
ਇਹ ਤਾਂ ਬਹੁਤ ਦੂਰ ਜਾਊਗੀ।
ਰਾਣਾ ਸਾਹਿਬ ਛਾ ਗਏ। ਮੀਂਹ ਬਹੁਤ ਪੈਣ ਲੱਗ ਪਿਆ।
ਇਹ ਬਹੁਤ ਵੱਡਾ ਐਕਟਰ ਬੈਠਾ ਜੀ, ਪਤਾ ਹੀ ਹੋਣ ਲੱਗਿਆ ਜੀ।
ਬਹੁਤ ਵੱਡਾ ਐਕਟਰ ਹੈ ਵਾਕਈ।
ਹਾਂਜੀ।
ਰਾਣਾ ਸਾਹਿਬ। ਉਹ ਉਧਰ ਆਪਣਾ ਬੰਦਾ ਪਰਮਿਟ ਵਾਲਾ ਫੇਰ ਅੱਜ ਆ ਗਿਆ। ਤੇ ਭਾ ਪਰਮਿਟ ਆ ਗਿਆ ਈ। ਪਰਮਿਟ।
ਓਏ।
ਆ ਸਾਡਾ ਪਰਮਿਟ ਹੈ। ਹੋਰ ਪਰਮਿਟ, ਕੀ ਹਾਲ ਹੈ? ਸਲਾਮ ਹੀ ਲਈਦਾ ਹੁੰਦਾ।
ਕੀ ਹਾਲ ਚਾਲ ਹੈ? ਠੀਕ ਠਾਕ?
ਪੰਜਾਬੀ ਬੋਲਿਆ ਕਰ, ਕਿਆ ਹਾਲ ਚਾਲ ਆ?
ਸਾਰਾ ਕਰੂ ਵੈਨਿਟੀ ਵੈਨ ਚ ਵੜ ਕੇ ਬਹਿ ਗਿਆ।
ਹਾਂਜੀ।
ਸਾਰਾ ਕਰੂ ਵੈਨਿਟੀ ਵੈਨ ਚ ਵੜ ਕੇ ਬਹਿ ਗਿਆ। ਉਹ ਵੈਨਿਟੀ ਇੱਕ ਸੀ, ਬਜਟ ਥੋੜਾ ਸੀ, ਸਾਰੇ ਹੀ ਇੱਕ ਚ ਵੜ ਗਏ।
ਇਰਸ਼ਾਦ ਹੈ। ਅੱਜ ਮੈਨੂੰ ਦਿਖਾਇਆ ਵਿੱਚ। ਮੈਂ ਗੱਲ ਇਹ ਕਰਦਾ ਸੀ ਵੀ ਕੱਲ ਵੀ ਰਾਣਾ ਸਾਹਿਬ ਇਦਾਂ ਹੀ ਹੋਈ, ਇਦਾਂ ਹੀ ਮੀਂਹ ਰੱਬ ਦੇ ਕੰਮ ਆ। ਪਰ ਨਾ ਇਹ ਹੁਣ ਕਣਕਾਂ ਪੱਕੀਆਂ ਹੋਈਆਂ, ਅੱਲਾ ਦੀ ਜ਼ਾਤ ਹੁਣ ਮੀਂਹ ਨਾ ਹੀ ਪਾਵੇ। ਕੱਲ ਕਿ ਪਰਸੋਂ ਬੰਦਾ ਦੱਸਦਾ ਸੀ ਵੀ ਮੁਲਤਾਨ ਦੇ ਵਿੱਚ ਗੜੇ ਪਏ ਆ, ਅੱਲਾ ਮਾਫੀ ਦੇਵੇ। ਸੁਣ ਕੇ ਨਾ ਅਸੀਂ ਜਦੋਂ ਸੁਣੀ ਨਾ ਗੱਲ ਗੜਿਆਂ ਵਾਲੀ, ਤੇ ਇੰਜ ਦਿਲ ਨੂੰ ਰੋਗ ਪੈ ਗਿਆ ਵੀ ਉੱਥੇ ਵਿਚਾਰੇ ਜ਼ਿਮੀਂਦਾਰਾਂ ਦਾ ਕੀ ਬਣਿਆ ਹੋਊਗਾ। ਵੀ ਕੁਛ ਤਾਂ ਉਂਝ ਕਣਕ ਦਾ ਰੇਟ ਨਹੀਂ ਰਿਹਾ ਆ, ਕਣਕ ਬਹੁਤੀ ਵੀ ਹੋ ਗਈ ਨਾ ਕਹਿੰਦੇ, ਕੁਛ ਇਹਨਾਂ ਨੇ ਮੰਗਾਈ ਸੀ ਬਾਹਰ। ਕਹਿੰਦੇ ਵੀ ਇੱਕ ਤਾਂ ਉਂਝ ਰੇਟ ਨਹੀਂ ਰਿਹਾ, ਉਤੋਂ ਆ ਜੇ ਹੁਣ ਗੜੇ ਗੁੜੇ ਵੀ ਪੈ ਜਾਣ ਤੇ ਫਿਰ ਉਹ ਤਾਂ ਬੰਦੇ ਤਾਂ ਵਿਚਾਰਿਆਂ ਦਾ ਕੀ ਬਣੂਗਾ। ਪਰ ਉਹ ਸੋਹਣਾ ਜਾਣਦਾ ਹੈਂ।
ਹੰਜਰਾ ਸਾਹਿਬ, ਇੱਕ ਹੋਰ ਨਾਲੇ ਵੀ ਐਤਕੀ ਪਿਛਲੀ ਵਾਰੀ ਰੇਟ ਪੰਤਾਲੀ ਸੌ ਪੰਜ ਹਜ਼ਾਰ ਤੱਕ ਵਿਕੀ ਕਣਕ, ਐਤਕੀ ਉਨਤਾਲੀ ਸੌ ਕਰਤਾ, ਘਟਾਤਾ। ਆ ਜਾ ਆ ਜਾ। ਮੈਂ ਕਿਹਾ ਰੇਟ ਇਸ ਵਾਰੀ ਘਟਾਤਾ, ਮਹਿੰਗਾਈ ਡਬਲ ਕਰਤੀ ਆ।
ਨਹੀਂ ਹੰਜਰਾ ਸਾਹਿਬ।
ਰੇਟ ਦਾ ਅਹ, ਪਤਾ ਕੀ ਜੀ?
ਹਾਂ।
ਅਹ, ਰੇਟ ਇਹਨਾਂ ਨੇ ਘਟਾਇਆ ਹੁਣ, ਇਹ ਘੱਟ ਉਦੋਂ ਤੱਕ ਰਹਿਣਾ ਜਦੋਂ ਤੱਕ ਕਣਕ ਸਾਡੇ ਕੋਲ।
ਹਾਂ, ਜ਼ਿਮੀਂਦਾਰਾਂ ਕੋਲ।
ਜਦੋਂ ਹਾਜੀ ਟ੍ਰੇਡ, ਮੱਕਾ ਟ੍ਰੇਡ ਤੇ ਬਿਸਮਿੱਲਾ ਟ੍ਰੇਡ ਤੇ ਅੱਲਾ ਵਾਲੇ ਟ੍ਰੇਡ ਤੇ ਮਦੀਨਾ ਟ੍ਰੇਡ ਦੇ ਬੋਰਿਆਂ 'ਚ ਪੈ ਜਾਣੀ ਨਾ ਜੀ, ਉਦੋਂ ਪਚਵੰਜਾ ਸੌ ਦੀ ਹੋ ਜਾਣੀ।
ਹਾਂਜੀ।
ਜਾਂ ਜਦੋਂ ਇਹ ਗਵਰਨਮੈਂਟ ਦੇ ਗੱਲਿਆਂ 'ਚ ਚਲੀ ਜਾਣੀ, ਉਦੋਂ ਸਾਨੂੰ ਰਿਟਰਨ ਉਹੀ ਕਣਕ ਚੌਂਤੀ ਸੌ ਨੂੰ ਸਾਡੇ ਕੋਲ ਲੈ ਕੇ ਸਾਨੂੰ ਉਹਦਾ ਆਟਾ ਛੇ ਹਜ਼ਾਰ ਲੱਭਣਾ ਜਾਂ ਕਣਕ ਜਿਹੜੀ ਆ ਪੰਜ ਹਜ਼ਾਰ ਪਚਵੰਜਾ ਸੌ ਲੱਭਣੀ।
ਹੂੰ
ਸੇਮ ਸਾਡੇ ਵੀ ਸਾਡੇ ਵੀ ਸੇਮ ਹੀ ਹੈ।
ਗੱਲ ਇਹ
ਕਰੋ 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 ਕਰੋ। ਹਾਂ ਜੀ, ਦੱਸੋ।
ਤੇ
ਇਹ ਪਿਛਲੀ ਵਾਰੀ ਵੀ ਇਦਾਂ ਹੋਇਆ ਵੀ ਕਣਕ ਜਦੋਂ ਖਰੀਦੀ ਜ਼ਿਮੀਂਦਾਰਾਂ ਕੋਲ, ਚਲੋ ਉਦੋਂ ਚਾਰ ਹਜ਼ਾਰ ਕਿ ਬਤਾਲੀ ਸੌ ਰੇਟ ਸੀ ਪਿਛਲੀ ਵਾਰੀ।
ਮੈਂ ਕਹਿੰਦਾ ਪੂਰੇ ਹਰ ਸ਼ੈ ਦਾ ਰੇਟ ਵਧਿਆ, ਇਹ ਸਾਡੀ ਕਣਕ ਦਾ ਘਟਿਆ।
ਹੂੰ।
ਕਣਕ ਦਾ।
ਐਸਾ ਫਾਰਮੂਲਾ ਲਾਇਆ ਇਹਨਾਂ ਨੇ ਵੀ ਕਿਸਾਨਾਂ ਕੋਲ
ਬਿਜਲੀ ਦੇ ਬਿੱਲ ਡਬਲ ਕਰਦੇ, ਟੂਵਲ ਦਾ ਬਿੱਲ ਤਿੰਨ ਤਿੰਨ ਲੱਖ ਰੁਪਈਆ।
ਕਣਕ ਦਾ ਰੇਟ ਅਹ, ਜਿਹੜੀ ਜ਼ਿਆਦਾ ਗਿਣਤੀ ਹੈ ਅਰਬਨ ਏਰੀਆ, ਸ਼ਹਿਰਾਂ ਵਾਲੇ ਬਹੁਤ ਜ਼ਿਆਦਾ ਉਹਨਾਂ ਨੇ ਟ੍ਰੈਂਡ ਚਲਾਏ ਟਵਿੱਟਰ ਤੇ, ਫੇਸਬੁੱਕ ਤੇ ਕਿ ਘਟਾਓ ਘਟਾਓ। ਅਠਾਈ ਸੌ ਦੀ ਡਿਮਾਂਡ ਸੀ, ਪੱਚੀ ਸੌ ਦੀ। ਅਸੀਂ ਆਨੇ ਪੰਦਰਾਂ ਸੌ ਨੂੰ ਕਰ ਦਿਓ, ਪਰ ਡੀਏਪੀ ਤੇ ਲਿਆਓ ਨਾ ਪੰਜ ਹਜ਼ਾਰ ਤੇ, ਯੂਰੀਆ ਲਿਆਓ ਨਾ ਬਾਈ ਤੇਈ ਸੌ ਤੇ, ਟੂਵਲ ਦਾ ਯੂਨਿਟ ਜਿਹੜਾ ਸਾਨੂੰ ਸਤਾਰਾਂ ਰੁਪਏ ਚ ਪੈਂਦਾ ਹੈ, ਉਹਨੂੰ ਤਾਂ ਕਰੋ ਨਾ ਬਾਈ ਚੌਵੀ ਰੁਪਏ।
ਹਾਂ ਬਾਈ
ਅਸੀਂ ਅ, ਸਾਨੂੰ ਸਾਡੇ ਵੱਲੋਂ ਭਾਵੇਂ ਬਾਰਾਂ ਸੌ ਨੂੰ ਵੇਚੀ
ਪੰਦਰਾਂ ਸੌ। ਹਾਂ, ਅਸੀਂ ਵੇਚ ਦਾਂਗੇ, ਦੇ ਦਾਂਗੇ। ਉਧਰੋਂ ਸ਼ਾਇਦ ਘਟਾਈ ਕੋਈ ਨਹੀਂ।
ਸਾਨੂੰ ਪਤਾ ਹੈ ਵੀ ਅਸੀਂ ਆਪ ਆਪਣੇ ਹੱਥੀਂ ਰਾਣਾ ਸਾਹਿਬ ਕਰਨੇ ਆ ਮਿਹਨਤ, ਆਪਾਂ ਕਿਸਾਨ ਮਜ਼ਦੂਰ ਆ, ਸਾਨੂੰ ਪਤਾ ਕੋਈ ਖਰੀਦਣ ਵਾਲਾ ਬੰਦਾ ਵੀ ਬੰਦਾ ਮਜ਼ਦੂਰ ਹੀ ਹੈ, ਤੇ ਉਹਨੂੰ ਵੀ ਸੁਖਾਲਾ ਰਹੂਗਾ, ਸਾਨੂੰ ਵੀ ਸੁਖਾਲਾ। ਬਲਕਿ ਗਵਰਨਮੈਂਟ ਨੂੰ ਇਹ ਚਾਹੀਦਾ ਕਿ ਸਾਡੇ ਕੋਲੋਂ ਕਣਕ ਲਵੇ ਚਾਰ ਹਜ਼ਾਰ ਨੂੰ, ਚਲੋ ਘੱਟੋ ਘੱਟ ਪੰਤਾਲੀ ਸੌ ਨੂੰ ਲੈ ਲਵੇ, ਕਿਸਾਨ ਦੀ ਡਿਮਾਂਡ ਪੰਜ ਹਜ਼ਾਰ ਹੈ।
ਸਹੀ।
ਪੰਤਾਲੀ ਸੌ ਨੂੰ ਲੈ ਕੇ ਉਹਦੇ ਨਾਲ ਸਬਸਿਡੀ ਲਾ ਕੇ ਉਹ ਦੇਵੇ ਗੌ- ਆਵਾਮ ਨੂੰ ਬੱਤੀ ਸੌ ਨੂੰ।
ਬੱਤੀ ਤੋਂ ਦੇਈ ਜਾਵੇ।
ਦੇਈ ਜਾਵੇ ਚੌਥੀ ਬੱਤੀ, ਕਿਉਂਕਿ ਗਵਰਨਮੈਂਟ ਨੇ ਸਬਸਿਡੀ ਦੇਣਾ ਨਾ।
ਹੁਣ ਕਹਿੰਦੇ ਆ, ਹਾਂਜੀ, ਕਰੋ ਤੁਸੀਂ ਗੱਲ।
ਸਬਸਿਡੀ ਦਿੰਦੇ ਕਿਹਨਾਂ ਨੂੰ ਨੇ? ਤਾਜਰਾਂ ਨੂੰ, ਸ਼ੂਗਰ ਮਿੱਲਾਂ ਨੂੰ, ਮਾਫੀਆ ਨੂੰ, ਕਾਰਪੋਰੇਟ ਇਹਨਾਂ ਨੂੰ ਦਿੰਦੇ।
ਕਾਰਪੋਰੇਟ ਘਰਾਣਿਆਂ ਨੂੰ, ਜਿਵੇਂ ਸਾਡੇ ਆ ਨਾ।
ਸਬਸਿਡੀ ਉਹਨਾਂ ਨੂੰ ਮਿਲਦੀ ਹੈ।
ਉਹਨਾਂ ਨੂੰ ਮਿਲਦੀ ਆ।
ਨਾ ਆਵਾਮ ਨੂੰ ਹੁੰਦਾ।
ਆਵਾਮ ਦਾ।
ਆਹ ਗੱਲ ਹੈ।
ਮੈਂ ਜੀ ਗੱਲ ਕਰਦਾ, ਮੈਂ ਨਾ ਖ- ਖਬਰ ਸੁਣੀ ਆ, ਹੁਣ ਅੱਲਾ ਜਾਣੇ ਝੂਠ ਆ ਕਿ ਸੱਚ ਆ, ਤੇ ਇਹ ਕਹਿੰਦੇ ਵੀ ਜਿਹੜੇ ਕਣਕ ਆ ਨਾ, ਗਵਰਨਮੈਂਟ ਅਖੇ ਵਿੱਚੋਂ ਨਿਕਲ ਗਈ ਆ, ਮਿੱਲਾਂ ਵਾਲੇ ਤੇ ਕਿਸਾਨ ਆਮਣੇ ਸਾਹਮਣੇ ਆ, ਵੀ ਮਿੱਲਾਂ ਵਾਲਿਆਂ ਨੇ ਕਿਸਾਨਾਂ ਤੋਂ ਲੈਣੀ ਆ ਡਾਇਰੈਕਟ। ਕਹਿੰਦੇ ਮੈਂ ਇਹਨਾਂ ਨੂੰ ਕਿਹਾ ਵੀ ਇਹ ਫਿਰ ਗਡਾ ਵੀ ਮਿੱਲਾਂ ਵਾਲਿਆਂ ਤੋਂ ਲੈਂਦੇ। ਉਦੋਂ ਤਾਂ ਕਹਿੰਦੇ ਸੀ ਅਸੀਂ, ਇਹ ਫੇਲ ਹੋ ਗਈ ਸੀ, ਸਰਕਾਰਾਂ ਫੇਲ ਹੋ ਗਈਆਂ ਸੀ, ਕਣਕ ਪੂਰੀ ਨਹੀਂ ਹੋ ਰਹੀ ਸੀ, ਫਾਰਮੂਲੇ ਬੜੇ ਲਾਏ, ਪਾਲਿਸੀਆਂ ਬਣਾਈਆਂ, ਬਾਹਰੋਂ ਮੰਗਾਈ, ਕਣਕ ਨਾ ਪੂਰੀ ਹੋਈ। ਕਣਕ ਕਿਹਨੇ ਪੂਰੀ ਕੀਤੀ? ਕਣਕ ਕੀਤੀ ਜ਼ਿਮੀਂਦਾਰਾਂ ਨੇ ਪੂਰੀ। ਅਸੀਂ ਆਪਣੀਆਂ ਮਹਿੰਗੀਆਂ ਫਸਲਾਂ ਰੋਕੀਆਂ, ਸਸਤੀਆਂ ਅਸੀਂ ਸਸਤੀਆਂ ਫ- ਅਸੀਂ ਮਹਿੰਗੀਆਂ ਫਸਲਾਂ ਰੋਕ ਕੇ ਸਸਤੀ ਫਸਲ ਕਣਕ ਲਾਈ।
ਕਣਕ ਲਾਈ।
ਹੈ ਸਿਰਫ ਕੀ ਵੀ ਯਾਰ ਸਾਡੇ ਮੁਲਕ, ਸਾਡੇ ਆਵਾਮ ਦੇ ਅ, ਇਹ ਟਾ- ਅਸੀਂ ਟਾਰਗੇਟ ਪੂਰਾ ਕਰਨਾ, ਅਸੀਂ ਉਹ ਕੀਤਾ ਪੂਰਾ, ਹੁਣ ਵਧਾ ਵੀ ਦਿੱਤਾ ਤੇ ਫਿਰ ਅਖੀਰ ਛੇਤਰ ਸਾਨੂੰ ਹੀ ਪੈ ਰਹੇ।
ਬਾਹਰੋਂ ਕਣਕ ਬੜੀ ਖਰੀਦਦੇ ਇਹਨਾਂ ਨੇ, ਕੋਈ ਤਕਰੀਬਨ ਨਾ ਤਿੰਨ ਚਾਰ ਜਹਾਜ਼ ਅਜੇ ਪਹੁੰਚੇ ਨਹੀਂ ਹੈਗੇ ਪੋਰਟ ਤੇ, ਉਹ ਕਣਕ ਵੀ ਆ ਰਹੀ ਹੈ।
ਉਹਦੀ ਸੱਚਾਈ ਫਿਰ।
ਯਾਰ, ਬਾਹਰੋਂ ਖਰੀਦਣ ਦੀ ਕੀ ਲੋੜ ਹੈ?
ਉਹੀ ਤੇ ਮੇਨ ਵਜ੍ਹਾ ਹੈ ਨਾ ਕਿ ਸਾਡੀ ਪਾਲਿਸੀ ਨਹੀਂ ਠੀਕ ਹੈ।
ਆਪ ਇੰਨਾ ਰਕਬਾ ਆਪ ਇੰਨਾ ਰਕਬਾ।
ਪਹਿਲੋਂ ਦੇ ਦਿੰਦੇ, ਪਰ ਪਠਾਨਾਂ ਨੂੰ ਅਫਗਾਨਿਸਤਾਨ ਦੇ ਦਿੰਦੇ ਆ।
ਆਪਣੀ ਕਣਕ ਇਹ ਲੱਖਾਂ ਟਨ ਬਾਰਡਰ ਟਪਾ ਕੇ ਅਫਗਾਨਿਸਤਾਨ ਨੂੰ ਤੋਹਫੇ ਵੀ ਦਿੰਦੇ ਨੇ, ਆਪ ਇਹ ਬਾਹਰੋਂ ਖਰੀਦਦੇ ਨੇ ਕਿੱਥੋਂ?
ਕਮਲ ਕਮਲ ਜੀ ਨਹੀਂ ਰੁਕ ਗਿਆ।
ਇਹ ਗਲਤ ਗੱਲ ਹੈ।
ਮੀਂਹ ਰੁਕ ਗਿਆ ਬਾਈ, ਮੀਂਹ ਰੁਕ ਗਿਆ, ਮੀਂਹ ਰੁਕ ਗਿਆ।
ਆ ਜਾਓ, ਆ ਜਾਓ, ਕੰਮ ਮੁਕਾਈਏ, ਮੀਂਹ ਰੁਕ ਗਿਆ। ਆ ਜਾਓ, ਫਿਰ ਬਾਕੀ ਗੱਲਾਂ ਫੇਰ ਕਰਦੇ ਆਂ। ਮੀਂਹ ਰੁਕ ਗਿਆ, ਸ਼ੂਟ ਆਪਣਾ ਕੰਪਲੀਟ ਕਰ ਲਈਏ। ਆ ਬਈ ਮੀਂਹ ਰੁਕ ਗਿਆ, ਮੀਂਹ ਰੁਕ ਗਿਆ, ਮੀਂਹ ਰੁਕ ਗਿਆ। ਵੇਖੋ ਬੱਦਲ, ਥੋੜਾ ਜਿਹਾ ਝਟਕਾ ਲੱਗਾ ਇੱਕ ਤੇ ਅੱਗੋਂ ਫਿਰ ਕੰਮ ਠੀਕ ਹੋ ਗਿਆ। ਕੁਰਸੀਆਂ ਕਰਸੀਆਂ ਚੁੱਕ ਲਈਆਂ ਫੇਰ ਆਪਣੇ ਬੰਦਿਆਂ ਦੁਬਾਰਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਪੁਲਿਸ ਕੈਮਰਾ ਚੱਕੀ ਫਿਰਦੀ ਏ। ਆਪੋ ਆਪਣੀ ਕੁਰਸੀ ਲੈ ਆਓ। ਰਾਣਾ ਸਾਹਿਬ।
ਪੈਸੇ ਦੇਣੇ ਮੈਨੂੰ ਤਾਂ ਕਾਰਡ ਇੱਥੇ, ਮੈਂ ਤਾਂ ਕਾਰਡ ਕੱਢਦਾ ਫਿਰਦਾ ਵੀ ਹੁਣ।
ਰਾਣਾ ਸਾਹਿਬ, ਕੀ ਕਿਹਾ ਤੂੰ? ਦੱਸ ਹੁਣ ਦੁਬਾਰਾ ਦੱਸ।
ਮੈਂ ਕਿਹਾ ਐਸ ਐਚ ਓ ਬਣਿਆ ਨਾਸਰ ਢਿੱਲੋਂ, ਸੱਤ ਫੁੱਟ।
ਆਹ ਵੇਖੋ।
ਸੱਤ ਫੁੱਟ ਕੱਦ ਆ, ਏਡਾ ਰੋਬ ਆ, ਵਰਦੀ ਪਾਈ, ਬੂਟ ਪਾਈ, ਤੇ ਅੱਗੇ ਕਿਰਦਾਰ ਕੀ ਆ? ਕਹਿੰਦਾ, "ਸਰੋਇਆ, ਪੰਜ ਲੱਖ ਦੇ ਦੇ," ਕਹਿੰਦਾ, ਮੈਨੂੰ ਪੰਜ ਲੱਖ ਲੈਣਾ। ਮੈਂ ਕਿਹਾ, ਯਾਰ, ਕੋਈ ਹੈ ਖਾਤਾ ਤੇਰਾ? ਹੈਂ? ਏਡਾ ਅਫਸਰ, ਸੱਤ ਫੁੱਟ ਕੱਦ, ਰੁਪਈਆ ਪੰਜ ਲੱਖ ਮੰਗਦਾ।
ਹੈਗਾ ਤੇਰੇ ਕੋਲ?
ਡਰਾਈਵਰ ਦੇ ਕਿੰਨੇ ਲੱਗਣਗੇ ਜੀ?
ਮੇਰੇ ਕੋਲ ਕੋਈ ਨਹੀਂ।
ਤੇ ਜਿਹੜਾ ਮੈਂ ਡਰਾਈਵਰ ਛਡਾਉਣਾ।
ਕਿਉਂ ਓਏ?
ਹਾਂ ਹਾਂ।
ਤੇ ਮੈਂ ਜੀ ਪੰਜ ਮੰਗਿਆ।
ਆਹੋ।
ਤੇਰੇ ਕੋਲ ਹੈਗਾ?
ਮੈਂ ਕਿਹਾ ਵੀ ਪੰਜ ਲੱਖ।
ਢਾਈ ਢਾਈ ਦੇ ਦੋ ਗੁਰਦੇ ਵਿਕ ਜਾਣੇ ਨੇ ਭਾ, ਪੰਜ ਪੂਰਾ ਹੋ ਜਾਣਾ ਭਾ। ਹਾਂ।
ਪੰਜ ਲੱਖ ਤਾਂ ਇੰਜ ਮੰਗਿਆ ਨਾ ਜਿਵੇਂ ਇਹ ਜਿਵੇਂ ਬਹੁਤ ਵੱਡੀ ਅਮਾਉਂਟ ਆ, ਵੀ ਜਿਵੇਂ ਹੈਗਾ ਮੇਰੇ ਕੋਲ।
ਬਹੁਤ ਵੱਡੀ ਅਮਾਉਂਟ ਤਾਂ ਹੈਗਾ ਮੇਰੇ ਕੋਲ।
ਹਾਂ, ਮੈਂ ਉੱਥੇ ਹੀ ਇਹਨੇ ਗੱਲ ਕਰੀ, ਮੈਂ ਕਿਹਾ ਮੇਰੇ ਕੋਲ ਨਹੀਂ ਹੈਗੇ ਪੈਸੇ।
ਮੇਰੇ ਵੀ ਨਹੀਂ ਮੰਨਿਆ, ਕਹਿੰਦਾ ਦੇ।
ਕਹਿੰਦਾ ਮੈਂ ਇੰਜ ਕਰ ਦੂੰਗਾ ਇਹਨਾਂ ਨੂੰ। ਮੈਂ ਕਿਹਾ ਕਰ ਦੇ।
ਨਹੀਂ, ਮੈਂ ਵੀ ਤਾਂ ਕਿਹਾ, ਤਾਂ ਕਿਹਾ ਪਟਾਕੋ ਵੇਚ ਦੇ।
ਆਏ ਪਟਾਕੋ।
ਪਟਾਕੋ ਕੀ ਕੀ ਕਿਹਨੂੰ ਕਹਿੰਦਾ ਉਹਦਾ?
ਗੱਡੀ ਨੂੰ।
ਗੱਡੀ ਪਕਾਂਟੋ ਆ ਨਾ, ਉਹਨੂੰ ਆਂਹਦਾ ਪਟਾਕੋ।
ਪਟਾਕੋ, ਅੱਛਾ, ਗੱਡੀ ਜਿਹੜੀ, ਅੱਛਾ, ਨਹੀਂ, ਉਹ ਤਾਂ ਮਸਾਂ ਮਸਾਂ ਲੱਦਾ ਬਣਿਆ ਜੀ।
ਪਟਾਕੋ ਦੇ ਬਾਰੇ ਚ।
ਨਾ ਨਾ, ਉਹ ਉਹ ਨਾ ਬਣਾਇਓ, ਉਹ ਤਾਂ ਇਹਦਾ ਹੁਣ ਲੱਦਾ ਬਣਿਆ ਸਹੀ।
ਪੁਰਾਣਾ ਤਾਂ ਗੁਫ਼ਤਗੂ ਹੋਊਗੀ।
ਮੈਂ ਇਹ ਯਾਦ ਕਰਾਉਂਦਾ ਰਹਿੰਦਾ ਨਾ ਇਹਨੂੰ।
ਹਾਂ, ਚੰਗਾ ਕਰਦੇ ਹੋ। ਸਾਡਾ ਐਮਐਨਏ ਨਾ ਜੀ ਮਲਕ ਨਵਾਬ ਸ਼ੇਰ ਵਸੀਰ, ਤੇ ਉਹ ਜਦੋਂ ਪਹਿਲੀ ਵਾਰੀ ਗਿਆ ਨਾ ਅਸੈਂਬਲੀ ਦੇ ਵਿੱਚ ਆਪਣਾ ਐਮਪੀਏ ਮੁੰਤਖਬ ਹੋ ਕੇ, ਹਾਲਾਤ ਮਾੜੇ ਹੀ ਸੀ ਉਦੋਂ, ਵਰਕਰ ਚੰਗਾ ਸੀ, ਡਾਂਗਾਂ ਡੂੰਗਾਂ ਖਾਂਦਾ ਸੀ ਬੇਨਜ਼ੀਰ ਦੇ ਮਗਰ, ਤੇ ਆਪਣਾ ਇਲੈਕਟ ਹੋਇਆ, ਆਵਾਮ ਨੇ ਵੋਟ ਦਿੱਤੇ, ਜਿੱਤ ਕੇ ਚਲਾ ਗਿਆ ਪਾਰਲੀਮੈਂਟ 'ਚ। ਲੇਟ ਗਿਆ ਕੋਈ ਦਸ ਪੰਦਰਾਂ ਮਿੰਟ, ਅੱਧਾ ਘੰਟਾ, ਤੇ ਉਹਨਾਂ ਪੁੱਛਿਆ ਬੇਨਜ਼ੀਰ ਦੇ ਪੀਏ ਨੇ ਕਿਹਾ ਵੀ ਮਲਕ ਸਾਹਿਬ ਲੇਟ ਆਏ ਜੀ, ਕੀ? ਉਸ ਦੇ ਲੱਦੜਾ ਹੀ ਕੋਈ ਲੱਦੜਾ ਦਿਓ ਮੈਨੂੰ।
ਹਾਂ।
ਉਹ ਗੱਲ ਤੁਸੀਂ ਦਿੱਤਾ ਇਹਨੂੰ ਲੱਦਾ, ਇਹਨੇ ਨਾਂ ਪੁੱਠਾ ਰੱਖਤਾ ਪਟਾਕੋ।
ਨਹੀਂ, ਕੋਈ ਬੰਦਾ ਸੀ ਤੇ ਉਹ ਉਹ ਕਿਹਾ ਕਰੇ, ਜਿੱਥੇ ਉਹਨੂੰ ਟੱਕਰਿਆ ਕਰੇ ਨਾ ਉਸ ਬੰਦੇ ਨੂੰ, ਕਿਹਾ ਕਰੇ, ਯਾਰ, ਪੰਜ ਸੌ ਵਾਰੀ ਸਲਾਮ ਅਲੈਕਮ। ਉਹ ਕਹਿੰਦਾ, ਯਾਰ, ਦੇ ਦੂੰਗਾ ਪੰਜ ਸੌ ਤੇਰਾ, ਤੂੰ ਕਹਿੰਦਾ। ਇਹ ਉਹ ਹਿਸਾਬ ਬਣਿਆ ਹੁਣ ਤਾਂ।
اوہناں نوں سمجھ لگ گئی نا۔
گل ہن سمجھ لگی اے۔
پے گیا اے۔
کوئی نہیں، کوئی نہیں۔
پنج لکھ منگیا نا فلم چ۔
کوئی نہیں، حالات ٹھیک ہو رہے نیں، تے ملک تے جمہوریت آ گئی اے، ہن بن جائے گا۔
حالات، دنیا پوری دے حالات وگڑے پئے آ۔
ہاں، کوئی
امریکہ چ مہنگائی، کینیڈا چ مہنگائی۔
سارے کتے ای اے۔
ایہنوں دسو۔ ہاں، ایہنوں دسو وی ایتھے کی حالات۔ مینہ پے رہیا جی، مینہ ہن رکدا تے فیر اگلا سین بنا کے تے فیر اسیں گھرے جانا۔ نیند بہت آ رہی اے تے بھکھ بہت۔
مینہ نہیں رکن ڈیا، ویکھو۔ مینہ اگے اک واری ماڑا جیہا رکیا سی تے اسیں آکھیا وی کردے، پر بہت مینہ پین لگ پیا تے کم ساڈا رکیا پیا۔ کم تھوڑا جیہا رہندا بس، تے اوہدا کر کے سارا کم سٹاپ اے۔ جیہڑے شہراں والے اوہناں واسطے موسم بہت سوہنا، تے جیہڑے زمیندار آ پنڈاں والے، اوہناں واسطے موسم نہیں صحیح، کیونکہ کنکاں دی اج ای واڈھی شروع ہوئی تے اج ای کنکاں پکیاں پوریاں سرے تے آئیاں تے مینہ پین لگ پیا۔ ہن ٹھنڈ جیہی لگن ڈئی اے، کل وی پیا مینہ، اج وی۔ تے جانور وی ویکھو نا، آہ مجھاں، گاواں، بکریاں وی کنگڑیاں پئیاں۔ ہیں، کیویں پین ڈیا مینہ؟ گرچیت بھا ویکھو، ایہہ پیار لبھنا کتوں؟ اگے گل کرنے آں آپاں اوہدے نال، کلویر بھا نال۔
ہاں جی، ہاں۔
پیار دی گل۔ آہ وے لالا ساڈا، کی ناں دوستا؟ افتخار احمد۔
شہر رائیونڈ، پنڈ مانک۔
ایہہ رائیونڈ توں آئے جی، مانک پنڈ توں۔ میں مانک گیا وی ساں گردوارا صاحب جتھے۔
ہاں جی۔
اوتھوں مانک پنڈ توں آیا تے اک سو ਅੱਸੀ ਕਿਲੋਮੀਟਰ آ۔
موٹر سائیکل تے۔
تے اوتھوں پین وی مینہ ڈیا تے آیا وی موٹر سائیکل تے۔ سویرے اٹھ وجے دا تریا تے ٹائم ویکھ لو ہن، اک ਵੱਜ ਕੇ ਤੇ ਸੈਂਤੀ ਮਿੰਟ।
اوہی میں میں تہانوں اوہ بلا رہیا وی یار کمال اے۔
ایہہ باراں وجے پہنچ گئے سی ایتھے، اودوں دا انتظار چ۔ ایہنوں آہندے نیں پیار۔
ہن ایہہ محبت دا مل کیویں موڑے گا؟
صحیح گل اے، ایہہ نہیں موڑنا، ایہہ نہیں موڑنا، ایہہ جواب آ۔
جواب اے۔
سو فیر گرچیت سچا فیر کہندا وی شبد ہے نہیں۔
شبد ہے نہیں۔
ہاں۔
ایہہ اوہناں گلاں دا اک جواب ہے جی۔
جائیے، تھوڑا وی کہہ جائیے اسیں۔
اوہدی اوہ کل والی ریل دیکھی نا۔
ہاں۔
آئے ہائے۔
چاچا جی۔
ہاں جی۔
میں کہندا وی ڈیرا کتے ہور آپاں لبھ لئیے۔
اور سانوں آپ ای کہیا ایہناں نے، کہندے وی تسیں کوئی کوئی
کی لے کے آیا؟ کی لے کے آیا؟ ہیں؟
مٹھائی وی لے کے آیا۔
اوہ، ایہہ ویکھ توں چاچا، چاچا جی، ایہہ ویکھ لو وی میرے ویڈیو پاؤن دا فائدہ کنا ہویا تہانوں، وی ہر بندہ مٹھیائی لے کے آؤندا۔
نہیں، تسیں اوہ اک پھل والی نہیں سی پائی تے اوہ پھل تاں نہیں آؤندا۔ ایہناں نے اک پھل والی
ایہنے ویڈیو چ کہیا وی بھائی، آہ ویکھو، آہ چڑھاوا چڑھیا پیراں نوں۔
ਉਹ ਤੁਸੀਂ ਹੋ ਗਏ ਇੱਕ ਹੋਰ ਚੜ੍ਹਾਵਾ। ਨਾਸਰਾ, ਖਾ, ਚੈੱਕ ਕਰ।
ایہہ ਤੀਸਰਾ ਚੌਥਾ ਚੜਾਵਾ ਚੜ੍ਹ ਚੁੱਕਿਆ ਸਵੇਰ ਦਾ।
ਖੋਲ ਖੋਲ ਕੇ ਖਿਲਾ।
ਇਹ ਤੁਹਾਡੇ
ਅਬਦੁੱਲਾ ਕਿੱਧਰ ਗਿਆ? ਖਿਲਾ ਬੰਦਿਆਂ ਨੂੰ ਯਾਰ। ਉਦੋਂ ਹੁੰਦੇ ਪਹਿਲਾਂ ਵੀ।
ਇਹਦਾ ਲਾਮਾ ਸੀ ਪਹਿਲਾਂ ਵੀ ਯਾਰ ਬੰਦੇ ਆਉਂਦੇ, ਮਠਿਆਈ ਕੋਈ ਨਹੀਂ ਲੈ ਕੇ ਆਉਂਦਾ। ਹੁਣ ਮਠਿਆਈ ਉਹ ਮਠਿਆਈ ਹੋਇਆ ਪਿਆ।
ਨਹੀਂ ਜੀ, ਬੰਦੇ ਬੜਾ ਬਹੁਤ ਪਿਆਰ ਮੁਹੱਬਤ ਬੰਦਾ ਦਿੰਦੇ ਆ। ਹੰਜਰਾ ਸਾਹਿਬ ਬੈਠੇ ਆ, ਇਹਨਾਂ ਨੂੰ ਵੀ ਪਤਾ ਕਿ ਲੋਕ ਕਿੱਦਾਂ ਮੁਹੱਬਤ ਲੈ ਕੇ ਆਉਂਦੇ।
ਇਹ ਸਾਡੇ ਕੋਲ ਜੀ ਸਾਡੇ ਮੇਰੇ ਬਹੁਤ ਸੋਹਣੇ ਵੀਰ ਨਾਸਰ ਕਸਾਨਾ, ਇਹ ਕਸਾਨਾ ਸਾਹਿਬ ਪਹੁੰਚ ਗਿਆ, ਨਾਲ ਪਰਵੇਜ਼ ਜੱਟ ਜੱਟ ਜੱਟ, ਜਿਹੜੀ ਇੱਕ ਵਾਰ ਆਵਾਜ਼ ਨਹੀਂ ਆਉਂਦੀ ਬਾਅਦ ਚ ਸਪੀਕਰਾਂ 'ਚ ਤਿੰਨ ਵਾਰੀ, ਕਿੰਨੀ ਵਾਰੀ ਆਉਂਦੀ ਉਹ ਉਹਦੀ ਆਵਾਜ਼ ਜਦੋਂ ਨਾਂ ਇਹਦਾ ਆਉਂਦਾ। ਆਹੋ, ਈਕੋ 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 ਛੱਡੀ। ਤੇ ਨਾਲ ਹੰਜਰਾ ਤੇ ਆਈ ਆ ਤੇ ਉਹ ਸਾਡਾ ਦੋਸਤ ਬੜਾ ਖਾਸ ਸਾਡੇ ਲਈ, ਇਹ ਆਪਣਾ ਰਾਏਵਿੰਡ ਤੋਂ ਆਇਆ ਮੋਟਰਸਾਈਕਲ ਤੇ।
ਕੱਕਾ ਵਿਲਾ।
ਇੱਕ ਸੌ ਅੱਸੀ ਕਿਲੋਮੀਟਰ ਕਰਕੇ।
ਯਾਰ, ਤਾਂ ਕੇ ਟੂ ਤੇ ਜਾਣ ਵਾਲੀ ਗੱਲ ਆ ਭਾਈ।
ਇੱਕ ਸੌ ਅੱਸੀ ਕਿਲੋਮੀਟਰ ਕਰਕੇ ਆਇਆ।
ਕੇ ਟੂ ਤੇ ਜਾਣ ਵਾਲੀ।
ਤੇ ਬਾਕੀ ਮਕਸੂਦ ਸਾਹਿਬ ਬੈਠੇ ਆ, ਅਹ ਉਧਰ ਰਾਈ ਸਾਹਿਬ ਬੈਠੇ ਨੇ ਸਾਡੇ ਕੋਲ, ਉਹ ਬਾਬਾ ਜੀ ਤੇ ਸਾਡੇ ਨਾਲ ਹੀ ਰਹਿੰਦੇ ਨੇ। ਰਾਣਾ ਜਬਾਰ ਸਾਹਿਬ ਬੈਠੇ ਨੇ, ਕੌਣ ਨੇ?
ਇਹ ਕੋਆਰਡੀਨੇਟਰ ਆਫ ਪਾਕਿਸਤਾਨ, ਵਜ਼ੀਰ ਆਜ਼ਮ ਤੇ ਬੇਲੌਸ ਪੰਜਾਬੀ ਦੀ ਖਿਦਮਤ ਕਰਨ ਵਾਲੇ ਰਾਣਾ ਸਾਹਿਬ ਸਾਡੇ।
ਤੇ ਗੱਪਾਂ ਸ਼ੱਪਾਂ ਮਾਰਨੇ, ਬਹੁਤ ਦਿਲ ਖੁਸ਼ ਹੋਇਆ ਵੀ ਨਾਸਰ ਆਇਆ। ਨਾਸਰ, ਵਾਹਵਾ ਦੇਰ ਦੀ ਮੇਰੀ ਮੁਲਾਕਾਤ ਨਹੀਂ ਹੋਈ।
ਤੁਸੀਂ ਸ਼ਾਇਰ ਆ ਜੀ?
ਇਹ ਕਈ ਕੁਛ।
ਨਹੀਂ, ਸ਼ਾਇਰਾਂ ਦੇ ਲਾਗੇ ਬਹਿੰਦੇ।
ਮੈਂ ਕਿਹਾ ਸਣ ਲਈਏ ਤਾਂ ਕੈਮਰੇ ਤੁਹਾਡੇ ਵਾਲੇ।
ਕਿਉਂ ਜੀ, ਸਾਦਾ ਬੰਦਾ ਨਾ ਇਹ ਇਹ ਬੰਦਾ ਸਾਦਾ ਨਾ।
ਉਹ ਅੱਜ ਆਇਆ, ਮੈਂ ਤਾਂ ਸਾਦਾ ਹੀ ਲੱਗਦਾ ਸੀ, ਹੁਣ ਵਿੱਚੋਂ ਹੌਲੀ ਹੌਲੀ ਪਤਾ ਲੱਗੂਗਾ ਜੀ ਖੁਰਕਾਂ ਕੇ ਵਿੱਚੋਂ।
ਮੈਂ ਕੀ ਗੱਲ ਤੁਹਾਨੂੰ ਗੱਲ ਦੱਸੀ ਹੈ ਨਾ।
ਮੇਰੀ ਖਰਾਬ ਨਾ ਕਰ
ਭਾਈ।
ਇਹਨੇ ਰੋਟੀ ਵੀ ਆਈ ਸਾਨੂੰ ਸਾਦਾ ਹੀ ਖਵਾਈ, ਦਾਲ।
ਇਹ ਤਾਂ ਹੁਣ ਖੁਰਚਣ ਤੋਂ ਬਾਅਦ ਪਤਾ ਲੱਗਣਾ ਵਿੱਚੋਂ ਕੀ ਨਿਕਲਣਾ।
ਹਾਂ।
ਕੈਮਰੇ ਤੇ ਸਾਰੇ ਸਾਦਾ ਹੀ ਹੁੰਦੇ।
ਚਲੋ ਸੁਣਾਓ ਕੁਛ ਜੱਟ ਸਾਹਿਬ।
ਪੈਰਾਂ ਹੇਠ ਜ਼ਮੀਨ ਨਾ ਆਪਣੀ, ਸਿਰ ਅਸਮਾਨ ਪਰਾਇਆ ਏ।
ਹੂੰ।
ਜਾ ਕੇ ਯਾਰੋ ਦੇਸ ਬਗਾਨੇ, ਕੀ ਖੱਟਿਆ ਕੀ ਪਾਇਆ ਏ।
ਹਾਂ।
ਦਿਲ ਦੇ ਵਿੱਚ ਯਾਦਾਂ ਦੇ ਭਾਂਬੜ ਆਪ ਬੁਝਾਉਣੇ ਪੈਂਦੇ, ਉਂਗਲਾਂ ਉੱਤੇ ਗਿਣ ਕੇ ਦਿਨ ਰਾਤ ਲੰਘਾਉਣੇ ਪੈਂਦੇ। ਖੁਸ਼ੀ ਗਮੀ ਨਾ ਹੋਵੇ ਬੰਦਾ ਵਿੱਚ ਭੈਣ ਭਰਾਵਾਂ, ਦਿਲ ਵਿੱਚੋਂ ਮਜਬੂਰ ਹੋ ਕੇ ਨਿਕਲਦੀਆਂ ਨੇ ਆਹਵਾਂ।
ਵਾਹ ਵਾਹ। ਹਾਂ ਹਾਂ।
ਵਿੱਚ ਪਰਦੇਸਾਂ ਰਹਿ ਕੇ ਲੱਖਾਂ ਦਰਦ ਸੰਭਾਲਣੇ ਪੈਂਦੇ, ਅੱਧੀ ਰਾਤੀਂ ਕੰਮ ਤੋਂ ਆ ਕੇ ਚੁੱਲ੍ਹੇ ਬਾਲਣੇ ਪੈਂਦੇ।
ਹਾਏ ਹਾਏ।
ਨਾ ਹੀ ਸੁੱਖ ਦੀ ਨੀਂਦਰ ਆਂਦੀ, ਨਾ ਹੀ ਸੁੱਖ ਦਾ ਸਾਹ, ਨਾ ਪਰਦੇਸ 'ਚ ਸੱਜਣ ਬੇਲੀ, ਨਾ ਪਰਦੇਸ 'ਚ ਮਾਂ।
ਵਾਹ ਵਾਹ।
ਕੀ ਮੈਂ ਦੱਸਾਂ ਕਿੰਨੇ ਦੁੱਖ ਘੇਰਾ ਪਾਉਂਦੇ ਡੇਲੀ, ਜਦੋਂ ਬਹਿ ਕੇ ਚੇਤੇ ਆਉਂਦੇ ਸਾਰੇ ਸੱਜਣ ਬੇਲੀ।
ਵਾਹ, ਵਾਹ, ਵਾਹ।
ਸਾਰੀ ਖੋਲ੍ਹ ਹਕੀਕਤ ਦੱਸਾਂ, ਵਸ ਕੋਈ ਮੇਰਾ ਚੱਲੇ, ਕਿਹਨੂੰ ਭੁੱਲਦਾ ਪਿੰਡ ਉਹ ਆਪਣਾ ਜਿੱਥੇ ਜੰਮੇ ਪਲੇ।
ਵਾਹ, ਵਾਹ।
ਜਦੋਂ ਸਾਂ ਅਸਾਂ ਬਾਲ ਅਯਾਣੇ ਕੱਛੇ ਪਾਉਂਦੇ ਹੁੰਦੇ ਸਾਂ, ਪਿੱਤ ਕੰਡ ਦੀ ਮਾਰਨ ਲਈ ਮੀਂਹ ਵਿੱਚ ਨਹਾਂਦੇ ਹੁੰਦੇ ਸਾਂ।
ਵਾਹ, ਵਾਹ।
ਕਣਕ ਦੀ ਬੱਲੀ ਚਾੜ੍ਹ ਦਿੰਦੇ ਸਨ ਕਈ ਬੇਲੀ ਸ਼ਲਵਾਰਾਂ ਵਿੱਚ। ਵਾਹ। ਲੁਕਣ ਛੁਪਣ ਖੇਡਦੇ ਰਹਿਣਾ ਪਿੰਡ ਦੇ ਯਾਰ ਬਾਜ਼ਾਰਾਂ ਵਿੱਚ।
ਵਾਹ, ਵਾਹ।
ਬਾਬਿਆਂ ਉੱਤੇ ਪਾਣੀ ਡੋਲ੍ਹਣਾ ਖਾਲ ਚੋਂ ਡੱਬੇ ਭਰ ਕੇ, ਨੱਕ ਵੀ ਅਕਸਰ ਪੂੰਝ ਲੈਂਦੇ ਸਾਂ ਪੁੱਠਾ ਝੱਗਾ ਕਰਕੇ।
ਵਾਹ। ਵਾਹ।
ਸਾਰਾ ਦਿਨ ਖੇਡਦੇ ਰਹਿਣਾ ਡੰਡਾ ਡੁੱਕਣ ਗੁੱਲੀ ਡੰਡਾ, ਥੱਕ ਪੈਣਾ ਤੇ ਗੇੜ ਕੇ ਨਲਕਾ ਪੀਣਾ ਪਾਣੀ ਠੰਡਾ। ਮੁੱਦਤਾਂ ਬਾਝੋਂ ਮਿਲੇ ਨਾ ਜਾਣ ਯਾਰ ਸੰਜਾਪੇ, ਮੁੱਕਿਆ ਬਚਪਨ ਆਈ ਜਵਾਨੀ ਪੈ ਗਏ ਗਲ ਸਿਆਪੇ। ਟੁੱਕਦਾ ਫਾਹਾ ਲੈਣ ਦੀ ਖਾਤਰ ਜਾ ਪਰਦੇਸ ਦੀ ਮੱਲਿਆ, ਭਲਾ ਹੋਵੇ ਗੁਰਬਤ ਤੇਰਾ ਜਿਹਨੇ ਵਿੱਚ ਪਰਦੇਸ ਦੇ ਘੱਲਿਆ।
ਵਾਹ, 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 ਵਾਹ। ਬਹੁਤ ਆਲਾ ਜੀ, ਪਰਵੇਜ਼ ਜੱਟ ਸਾਹਿਬ, ਕਿਆ ਬਾਤ ਹੈ, ਬਹੁਤ ਆਲਾ।
ਪਰਵੇਜ਼ ਜੱਟ ਜੱਟ ਸਾਹਿਬ ਅਹ, ਬੜੇ ਪੁਰਾਣੇ ਆਪਣੇ ਦੋਸਤ ਨੇ, ਕਸਾਨਾ ਸਾਹਿਬ ਦੇ ਗੁਆਂਢੀ ਨੇ।
ਅੱਛਾ।
ਬੜੀ ਇਹਨਾਂ ਨਾਲ ਸਾਂਝ ਰਹਿੰਦੀ ਜਦੋਂ ਕਿਤੇ
ਹਾਂ, ਕਿਉਂ ਨਹੀਂ ਜੀ, ਕਿਉਂ ਨਹੀਂ।
ਬੜੇ ਰੌਣਕੀ ਬੰਦੇ।
ਰੌਣਕੀ, ਰੌਣਕੀ ਬੰਦੇ।
ਹੁਣ Anjum saroya ਸਾਹਿਬ, ਨਾਸਰ ਕਸਾਨਾ ਸਾਹਿਬ ਵੀ ਆਏ ਨੇ। ਕਸਾਨਾ ਸਾਹਿਬ, ਤੁਸੀਂ ਬੋਲੋ, ਮੂੰਹ ਤੇ ਕੋਈ ਸ਼ੈਂਪੂ ਕੋਈ ਸਪੇਸ ਬਣਾਓ ਆਪਣੀ, ਵਲੌਗ 'ਚ ਸਪੇਸ ਬਣਾਓ।
ਕਸਾਨਾ ਸਾਹਿਬ ਜੀ ਸਾ- ਬੜੇ ਸਾਡੇ ਚੰਗੇ ਭਰਾ ਜੀ, ਗੋਜਰੇ ਤੋਂ, ਮੇਰੇ ਤਾਂ ਗਰਾਈਂ ਇੱਥੇ ਲਾਗੇ ਇਹਨਾਂ ਦਾ ਪਿੰਡ ਹੈ ਜੀ, ਤੇ ਸਾਡੀ ਮੁਲਾਕਾਤ ਹੁੰਦੀ ਰਹਿੰਦੀ ਹੈ। ਕਸਾਨਾ ਸਾਹਿਬ ਵੀ ਪੰਜਾਬੀ ਦੀ, ਪੰਜਾਬ ਦੀ ਬਹੁਤ ਖਿਦਮਤ ਕਰ ਰਹੇ ਨੇ। ਹਾਂਜੀ, ਅੱਲਾਹ ਤਾਲਾ ਕਬੂਲ ਕਰੇ ਜੀ।
ਹੰਜਰਾ ਸਾਹਿਬ ਜਾ ਰਹੇ ਆ ਵਾਪਸ। ਹੰਜਰਾ ਸਾਹਿਬ, ਮਿਹਰਬਾਨੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ, ਤੁਸੀਂ ਆਏ, ਤੁਹਾਡੀ ਮੁਹੱਬਤ ਦਾ ਬਹੁਤ ਸ਼ੁਕਰੀਆ। ਹੁਣ ਅਗਲੇ ਫਿਲਮ ਦੇ ਸ਼ੂਟ ਤੇ ਆਪਾਂ ਇਕੱਠੇ ਹੋਣਾ ਲਾਹੌਰ ਫਿਰ।
ਲਾਹੌਰ ਅਗਲੀ ਕਿਹੜੀ?
ਹਾਂ, ਠੀਕ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਹਾਂ, ਠੀਕ ਹੈ ਜੀ, ਰੱਬ ਰਾਖਾ।
ਓਕੇ ਜੀ, ਰੱਬ ਰਾਖਾ, ਜਿਉਂਦੇ ਵਸਦੇ ਰਹੋ, ਲਵ you.
ਲਓ ਵੀ ਦੋਸਤੋ, ਆ ਗਏ ਇੱਕ ਵਾਰੀ ਫੇਰ ਹੁਣ ਉਸੇ ਜਗ੍ਹਾ ਤੇ, ਲੋਕੇਸ਼ਨ ਤੇ, ਰੋਟੀ ਰਾਟੀ ਖਾ ਕੇ, ਚਾਹ ਚੂ ਪੀ ਕੇ, ਗੱਪਸ਼ਪ ਲਾ ਕੇ, ਕਿਉਂਕਿ ਸਾਡੇ ਸ਼ਾਟ ਵਾਹਵਾ ਸਾਰੇ ਰਹਿੰਦੇ ਆ, ਉਹ ਮੁਕਾ ਕੇ ਤੇ ਫੇਰ ਅੱਗੇ ਤੁਰਦੇ ਆ। ਉਹ ਬਾਕੀ ਪ੍ਰਾਹੁਣੇ ਵੀ ਜਿਹੜੇ ਆ ਆ ਚੁੱਕੇ, ਮਿਲ ਰਹੇ ਇਹਨਾਂ ਨੂੰ, ਸਾਰੇ ਇਕੱਠੇ ਹੋ ਗਏ। ਇਹ ਆਪਣਾ ਕਸਾਨਾ ਸਾਹਿਬ, ਇਹ ਉਹ ਆਹ ਬੋਹੜ ਹੈ ਜਿੱਥੇ ਡੇਢ ਲੱਖ ਪਰਿੰਦਾ ਬਹਿੰਦਾ। ਇਹ ਇਹ ਸਰੋਇਆ ਸਾਹਿਬ ਕਹਿੰਦੇ ਇੱਥੇ ਡੇਢ ਲੱਖ ਬਹਿੰਦਾ। ਮੈਂ ਕਿਹਾ ਕੋਈ ਘਟਾ ਘਟਾ ਲਾ।
ਭਾਈ ਜਾਨ, ਅਸੀਂ ਗਿਣਤੀ ਕਰਨੀ ਅੱਜ। ਅੰਜਮ ਭਾਈ, ਅਸੀਂ ਗਿਣਤੀ ਕਰਨੀ, ਅਸੀਂ ਗਿਣਤੀ ਕਰਨੀ ਪਰਿੰਦਿਆਂ ਦੀ। ਇੱਕ ਲੱਖ ਉਣੰਜਾ ਹਜ਼ਾਰ ਨੌ ਸੌ ਨੜਿਨਵੇਂ ਹੋਇਆ ਤੇ ਫਿਰ।
ਹੁਣ ਦੋਸਤੋ ਸ਼ਾਮ ਹੋ ਗਈ ਆ, ਸਾਰੇ ਕੰਮ ਕਾਰ ਜਿਹੜੇ ਆਪਾਂ ਮੁਕਾ ਲਿਆ, ਸ਼ੂਟ ਵੀ ਹੋ ਗਿਆ। ਸਾਰੇ ਦੋਸਤਾਂ ਨੂੰ ਮੈਨੂੰ ਬਹੁਤ ਚਾਅ ਚੜਿਆ ਵੀ ਅਹ, ਕਸਾਨਾ ਸਾਹਿਬ ਵੀ ਆਏ ਤੇ ਪਰਵੇਜ਼ ਜੱਟ ਸਾਹਿਬ ਵੀ ਆਏ, ਹੰਜਰਾ ਵੀ ਆਇਆ, ਸਾਰੇ ਦੋਸਤਾਂ ਸਾਂਝ ਪਈ। ਅੱਜ ਦੇ ਇਸ ਸਾਡੇ ਗੈਟ ਟੂਗੇਦਰ ਸਮਝ ਲਓ ਤੁਸੀਂ ਸਾਰੇ ਦੋਸਤਾਂ ਦੀ ਹੋਈ ਸੀ। ਈਦ ਦੀਆਂ ਛੁੱਟੀਆਂ, ਆਖਰੀ ਛੁੱਟੀ ਆ ਤੇ ਉਹਦੇ 'ਚ ਇਕੱਠੇ ਹੋਏ। ਬਾਕੀ ਸ਼ਫਕਤ ਹੁਣੀ ਆਏ ਆ, ਚਾਚਾ ਜੀ ਹੁਣੀ ਆਏ ਆ, ਭਾਈ ਬਾਬਰ ਵੀ ਫੈਸਲਾਬਾਦ ਤੋਂ, ਸਾਰੇ। ਇੱਧਰ ਐਸ ਐਸ ਜੀ ਕਮਾਂਡੋ ਜਾਅਲੀ ਬਣ ਗਿਆ ਚਾਈਨਾ ਦਾ, ਜਿਹੜਾ ਐਮਾਜ਼ੋਨ ਤੋਂ ਨਹੀਂ ਮੰਗਾਈ ਦਾ ਉਹ। ਕਿਉਂ ਜੀ ਸਰੋਇਆ ਸਾਹਿਬ? ਮੈਂ ਕਿਹਾ ਐਮਾਜ਼ੋਨ ਵਾਲਾ ਇੰਸਪੈਕਟਰ, ਸਬ ਇੰਸਪੈਕਟਰ ਜਿਹੜਾ ਦਰਾਜ਼ ਤੋਂ ਮੰਗਾਈ ਦਾ ਨਾ, ਦਰਾਜ਼ ਪੀ ਕੇ।
ਨਾਨ ਪੀਟੀਏ।
ਹਾਂ, ਦਰਾਜ਼ ਪੀ ਕੋ ਨਾਨ ਪੀਟੀਐਸ ਐਸ ਐਚ।
ਉਹ ਫਿਰ ਇਦਾਂ ਦਾ ਹੀ ਮਾਲ ਆਉਂਦਾ ਫਿਰ।
ਸੋ ਅਗਲੇ ਅਹ, ਸਾਡਾ ਸ਼ੂਟ ਤਕਰੀਬਨ ਇੱਕ ਜਿਹੜਾ ਆਪਾਂ ਫਿਲਮ ਇਹਨਾਂ ਨੇ ਲਿਖੀ ਸੀ, ਉਹ ਤਾਂ ਮੁੱਕ ਗਿਆ ਅੱਜ, ਤੇ ਅੱਗੋਂ ਇੱਕ ਹੋਰ ਕਰਨ ਦਾ ਇਰਾਦਾ, ਉਹਦੇ 'ਚ ਫੇਰ ਤੁਹਾਡੇ ਵਲੌਗ ਦੀ ਰਾਹੀਂ ਆਪਾਂ ਮਿਲਦੇ ਰਵਾਂਗੇ। ਤੇ ਅਗਲੇ ਵਲੌਗ ਤੱਕ ਦਿਓ ਇਜਾਜ਼ਤ, ਰੱਬ ਰਾਖਾ।